ਪਿਛਲੇ ਦਿਨੀ ਲੋਕ ਸਭਾ ਹਲਕਾ ਬਠਿੰਡਾ ਤੋਂ ਕਾਂਗਰਸ ਵੱਲੋਂ ਉਮੀਦਵਾਰ ਐਲਾਨੇ ਗਏ ਹਲਕਾ ਤਲਵੰਡੀ ਸਾਬੋ ਦੇ ਸਾਬਕਾ ਵਿਧਾਇਕ ਜੀਤਮਿੰਦਰ ਸਿੰਘ ਸਿੱਧੂ ਅਤੇ ਅੱਜ ਕਾਂਗਰਸ ਵੱਲੋਂ ਲੁਧਿਆਣਾ ਤੋਂ ਉਮੀਦਵਾਰ ਐਲਾਨੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਵਿਧਾਨ ਸਭਾ ਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਬਾ ਅਤੇ ਲੋਕ ਸਭਾ ਹਲਕਾ ਬਠਿੰਡਾ ਦੀ ਸਮੁੱਚੀ ਕਾਂਗਰਸ ਲੀਡਰਸ਼ਿਪ ਨੂੰ ਲੈ ਕੇ ਜਿੱਥੇ ਸ਼ੁਕਰਾਨੇ ਵਜੋਂ ਤਾਂ ਤਸ਼ਰੀਫ ਦਮਦਮਾ ਸਾਹਿਬ ਨਤਮਸਤਕ ਹੋਏ ਉਥੇ ਪਿਛਲੇ ਦਿਨੀ ਸਿੱਧੂ ਦੀ ਟਿਕਟ ਪ੍ਰਤੀ ਨਾਰਾਜ਼ਗੀ ਦਿਖਾ ਚੁੱਕੇ ਜ਼ਿਲ੍ਹਾ ਕਾਂਗਰਸ ਕਮੇਟੀ ਬਠਿੰਡਾ ਦੇ ਆਤੀ ਪ੍ਰਧਾਨ ਖੁਸ਼ਵਾਲ ਸਿੰਘ ਜਟਾਣਾ ਅਤੇ ਜੀਤਵਿੰਦਰ ਸਿੰਘ ਸਿੱਧੂ ਨੂੰ ਨਾਲ ਇਕੱਠਿਆਂ ਤੋਰਨ 'ਚ ਵੀ ਸਫਲ ਹੁੰਦੀ ਦਿਖਾਈ ਦਿੱਤੀ ਅੱਜ ਸਭ ਤੋਂ ਪਹਿਲਾਂ ਸਾਰੇ ਕਾਂਗਰਸੀ ਆਗੂ ਤਾਂ ਤਸ਼ਰੀਫ ਸ਼੍ਰੀ ਦਮਦਮਾ ਸਾਹਿਬ ਨਤਮਸਤਕ ਹੋਏ ਅਤੇ ਉਹਨਾਂ ਨੇ ਪਾਰਟੀ ਅਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗਾ ਤੇ ਵਿਧਾਨ ਸਭਾ ਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਬਦੀ ਹਾਜ਼ਰੀ ਚ ਬਰਕਰਾਰ ਨੂੰ ਸੰਬੋਧਨ ਹੁੰਦਿਆਂ ਜਿੱਥੇ ਕਾਂਗਰਸ ਜ਼ਿਲ੍ਹਾ ਬਠਿੰਡਾ ਦਿਹਾਤੀ ਪ੍ਰਧਾਨ ਖੁਸ਼ਬਾਦ ਸਿੰਘ ਜਟਾਣਾ ਨੇ ਪਾਰਟੀ ਦੇ ਫੈਸਲੇ ਤੇ ਹੱਲ ਚੜਾਉਂਦਿਆਂ ਜੀਤਮਿੰਦਰ ਸਿੰਘ ਸਿੱਧੂ ਦੀ ਚੋਣ ਮੁਹਿੰਮ ਲਈ ਅੱਜ ਤੋਂ ਹੀ ਦਿਨ ਰਾਤ ਇੱਕ ਕਰਨ ਦਾ ਐਲਾਨ ਕੀਤਾ ਉਥੇ ਜੀਤਵਿੰਦਰ ਸਿੰਘ ਸਿੱਧੂ ਨੇ ਵੀ ਐਲਾਨ ਕੀਤਾ ਕਿ 2027 ਵਿਧਾਨ ਸਭਾ ਚੋਣ ਸਮੇ ਖੁਸ਼ਵਾਲ ਸਿੰਘ ਜਟਾਣਾ ਦੇ ਤਲਵੰਡੀ ਸਾਬੋ ਤੋਂ ਕਾਂਗਰਸੀ ਉਮੀਦਵਾਰ ਬਣਨ ਤੇ ਉਹ ਉਹਨਾਂ ਦੀ ਹਰ ਪੱਖੋਂ ਮਦਦ ਕਰਨਗੇ ਗੁਰਜੰਟ ਸਿੰਘ ਮਥਿਆ ਦੇ ਨਾਲ ਬਿਊਰੋ ਰਿਪੋਰਟ ਨਿਲਜਣ ਤਲਵੰਡੀ ਸਾਬੋ ਸਰਕਾਰیوں ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਜੀਤਵਿੰਦਰ ਸਿੰਘ ਜੀ ਸਿੱਧੂ ਸਾਹਿਬ ਬਹੁਤ ਸਤਿਕਾਰਯੋਗ ਜिले ਦੇ ਪ੍ਰਧਾਨ ਪਿਆਨਾ ਛੋਟਾ ਭਰਾ ਜੀਸ਼ ਉਸਮਾਨ ਜਟਾਨਾ ਜੀ ਰਾਜੇਵ ਗਰਗ ਸਾਹਿਬ ਦੇ ਸਾਰੇ ਹੀ ਸਮੂਹੀ ਕਾਂਗਰਸੀ ਭਰਾ ਬਹੁਤ ਹੀ ਪਵਿੱਤਰ ਸਥਾਨ ਤੇ ਅੱਜ ਆਪਾਂ ਸਾਰੇ ਲੋਕ ਇਕੱਠੇ ਹੋਈ ਆ ਅਰਜ ਚਾਰ ਟਿਕਟਾਂ ਦਾ ਹੋਰ ਐਲਾਨ ਹੋਇਆ ਹੈ ਕਿ ਇਸ ਤੋਂ ਪਹਿਲਾਂ ਆਪਣੀਆਂ ਸਾਰੀਆਂ ਜਾਨਕੀ 12 ਉਮੀਦਵਾਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅਸੀਂ ਮੈਦਾਨ ਦੇ ਵਿੱਚ ਉਤਾਰੇ ਨੇ ਰਾਹੁਲ ਗਾਂਧੀ ਨੇ ਔਰ ਸ਼੍ਰੀਮਤੀ ਸੂਨੀਆ ਗਾਂਧੀ ਔਰ ਖਰਗੇ ਸਾਹਿਬ ਔਰ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਆਪਾਂ ਸਾਰੇ ਵੋਟ ਆਸਰਾ ਲੈਨੇ ਆ ਅੱਜ ਵੀ ਅਸੀਂ ਦੋ ਉਮੀਦਵਾਰ ਤੁਹਾਡੇ ਵਿਚਾਰ ਖੜੇ ਆ ਤੇ ਨਕ ਮਸਟਕ ਇਸ ਪਾਵਨ ਪਵਿੱਤਰ ਧਰਤੀ ਤੇ ਹੋਣ ਵਾਸਤੇ ਆਏ ਆਂ ਬਾਜਵਾ ਸਾਹਿਬ ਦੇ ਜਟਾਣਾ ਸਾਹਿਬ ਅਸੀਂ ਅਸ਼ੀਰਵਾਦ ਲੈਣ ਵਾਸਤੇ ਆਏ ਆਂ ਕੀ ਆਉਣ ਵਾਲੇ ਇਸ ਪਾਰਲੀਮੈਂਟ ਚੋਣਾਂ ਦੇ ਵਿੱਚ ਸਾਡੇ ਸਾਰੇ ਉਮੀਦਵਾਰਾਂ ਦੀ ਸੱਚੇ ਪਾਤਸ਼ਾਹ ਬਾ ਫੜਨ ਤੇ ਆਪਣਾ ਉਹਨਾਂ ਤੇ ਅਸ਼ੀਰਵਾਦ ਰੱਖਣ ਅੱਜ ਇੱਥੇ ਆਉਣ ਦਾ ਮਕਸਦ ਇਹ ਵੀ ਸੀਗਾ ਇੱਕਠੇ ਹੋ ਕੇ ਕਈ ਬੰਦਿਆਂ ਦੇ ਮਨਾਂ ਦੇ ਵਿੱਚ ਕਈ ਗੱਲਾਂ ਚੱਲਦੀਆਂ ਸਨ। ਜੰਮਾ ਰਜਨਜੀਤਾ ਕਿ ਇੱਕ ਪਾਸੇ ਜੀਤ ਨਿੰਦਰ ਸਿੰਘ ਪੈਵੀ ਜੀ ਹੈ। ਇੱਕ ਪਾਸੇ ਖੁਸ਼ਵਾਨ ਸਿੰਘ ਜਟਾਣਾ ਸਾਹਿਬ ਹੈ। ਇਹ ਕੀ ਹੋਏਗਾ ਭਈ ਇਹਨਾਂ ਦਾ ਕੋਈ ਗੱਲਬਾਤ ਨਹੀਂ ਹੋਈ। ਰਾਜਨੀਤਿਕ ਕੋਈ ਦੁਸ਼ਮਣੀਆਂ ਨਹੀਂ ਹੈ। ਰਾਜਨੀਤਿਕ મતभेद ਜ਼ਰੂਰ ਰਹਿੰਦੇ। ਇੱਕ ਦੂਜੇ ਦੇ ਸਾਹਮਣੇ ਚੋਣ ਲੜੇ ਹੈ। ਅਰ ਅੱਜ ਅਸੀਂ ਸਾਰੇ ਜਾਣੇ ਕਾਂਗਰਸ ਪਾਰਟੀ ਦਾ ਇਹ ਪਰਿਵਾਰ ਬਣ ਗਿਆ ਵੱਡਾ ਪਰਿਵਾਰ ਹੋ ਗਿਆ ਸਾਨੂੰ ਇਸ ਗੱਲ ਦੀ ਬੇਹਦ ਖੁਸ਼ੀ ਹੈ ਪਰ ਸਾਨੂੰ ਜੀਤਮਿੰਦਰ ਜੀ ਦੇ ਨਾਲ ਹੋਰ ਬਲ ਮਿਲਿਆ ਹੈ ਮੈਂ ਸਮਝਦਾ ਕਿ ਇਸ ਇਲਾਕੇ ਦੇ ਵਿੱਚ ਤੇ ਹੁਣ ਪਾਰਲੀਮੈਂਟ ਜਿੱਤ ਕੇ ਸੱਚੇ ਪਾਤਸ਼ਾਹ ਹੋਰ ਕਿਰਪਾ ਕਰਨਗੇ ਅਸੀਂ ਹੋਰ ਮਜ਼ਬੂਤੀ ਵੱਲ ਵਧਾਂਗੇ ਪਰ ਅੱਜ ਸਾਰੇ ਜਿਹੜੀਆਂ ਅਟਕਲਾਂ ਸਾਨੂੰ ਖਤਮ ਹੋ ਗਈਆਂ ਉਵੇਂ ਜਿਹੜੇ ਸਾਡੇ ਮੈਂ ਸਮਝਦਾ ਕਿ ਜਾਂ ਬਾਦ ਆਗੂ ਨੇ ਅੱਜ ਇਕੱਠੇ ਹੋਏ ਨੇ ਮੇਰੇ ਤੇ ਬਾਜਵਾ ਸਾਹਿਬ ਦੀ ਅਤਵਾਈ ਚ ਔਰ ਸੱਚੇ ਪਾਤਸ਼ਾਹ ਦੀ ਇਸ ਅਤਵਾਈ ਦੇ ਵਿੱਚ ਔਰ ਇਕੱਠੇ ਹੋ ਕੇ ਅਸੀਂ ਕੁਝ ਫੈਸਲੇ ਜਿਹੜੇ ਲਏ ਨੇ ਤਾਂ ਜੋ ਗਾਹ ਤੋਂ ਨਾ ਵਰਕਰਾਂ ਨੂੰ ਨਾ ਲੀਡਰਾਂ ਨੂੰ ਕਿਸੇ ਪ੍ਰਕਾਰ ਦਾ ਵਿੱਚ ਭੇਦ ਭਾਵ ਨਾ ਰਹੇ ਇਹ ਇਕੱਠੇ ਹੋ ਕੇ ਇੱਕ ਮੁੱਠ ਹੋ ਕੇ ਜਕਾਣਾ ਸਾਹਿਬ ਪੂਰਾ ਜੋਰ ਲਾ ਕੇ ਜਿੰਨਾ ਜਾਣ ਹੈ ਉਹ ਜਾਨ ਲਾ ਕੇ ਜੀਤਮਿੰਦਰ ਸਿੰਘ ਜੀ ਦੇ ਇਸ ਚੋਣਾਂ ਦੇ ਵਿੱਚ ਅਗਵਾਈ ਕਰਨ ਤੇ ਤਲਵੰਡੀ ਸਾਹ ਤੋਂ ਸਭ ਤੋਂ ਵੱਡੀ ਲੀਡ ਮੈਂ ਸਮਝਦਾ ਕਿ ਆਉਣੀ ਚਾਹੀਦੀ ਹੈ ਜੀਤਮਿੰਦਰ ਜੀ ਦੀ ਸੋ ਇਸ ਕਰਕੇ ਅੱਜ ਅਸੀਂ ਸੋ ਨਿਹਾਲ ਜੀ ਕਿ ਜਿਹੜਾ ਫੈਸਲਾ ਅਸੀਂ ਦੋਨਾਂ ਇਨ੍ਹਾਂ ਭਰਾਵਾਂ ਦਾ ਵੱਡੇ ਭਰਾ ਨੇ ਸਾਡੇ ਵੀ ਵੱਡੇ ਭਰਾ ਨੇ ਜਟਾਣਾ ਜੀ ਦਾ ਬਾਜਵਾ ਸਾਹਿਬ ਨੇ ਤੇ ਮੈਂ ਕਰਾਇਆ ਉਹ ਹੁਣ ਮੈਨੂੰ ਲੱਗਦਾ ਕਿ ਦੋਨੋਂ ਜਾਣੇ ਆਪਣੇ ਆਪਣੇ ਮੂਹ ਤੋਂ ਆਪ ਵੀ ਇਸ ਸੰਗਤ ਦੇ ਸਾਹਮਣੇ ਇਹ ਗੁਰੂ ਮਹਾਰਾਜ ਦੇ ਇਸ ਇਸ ਪਵਿੱਤਰ ਸਾਤੇ ਉਹ ਰੱਖਣਗੇ ਤੇ ਫਿਰ ਬਾਦਵਾ ਸਾਹਿਬ ਉਸ ਤੋਂ ਬਾਅਦ ਸਾਰਿਆਂ ਦਾ ਸੰਗਤ ਦਾ ਸੱਚੇ ਪਾਤਸ਼ਾਹ ਮਹਾਰਾਜ ਦੇ ਅੱਗੇ ਸਿਰ ਝੁਕਾ ਕੇ ਧੰਨਵਾਦ ਕਰਨ। ਬੜੀ ਖੁਸ਼ੀ ਵਾਲਾ ਦਿਨ ਹੈ ਜਿਸੇ ਅੱਜ ਸਾਡੇ ਪੁਰਕਿਤ ਗਿੱਸ ਲੀਡਰ ਪੰਜਾਬ ਕਾਂਗਰਸ ਦੇ ਸਰਪ੍ਰਧਾਪ ਸਿੰਘ ਜੀ ਮਾਜਵਾ ਐਲੋਪੀ ਤੇ ਸਰਪ੍ਰਧਾ ਜੱਪੜਿੰਗ ਜੀ ਪ੍ਰਧਾਨ ਨੇ ਬੀਸੀਸੀ ਦੇ ਤੇ ਮੇਰੇ ਨਾਲ ਕੁਸ਼ਮਾਨ ਸਿੰਘ ਜੀ ਕਨਾਂਜੀ ਅਜੇ ਸੀ ਗੁਰਮਹਾਰਾਜ ਦੇ ਚਰਨ ਵਿੱਚ ਨਤਮਸਤ ਹੋਣਾ ਹਸਤੇ ਆਇਆ ਅਰਦਾਸ ਕੀਤੀ ਹੈ ਚੜ੍ਹਦੀ ਕਲਾ ਦੀ ਕਿ ਮੈਨੂੰ ਕਾਂਗਰਸ ਪਾਰਟੀ ਨੇ ਮਾਨ ਬਖਸ਼ਿਆ ਤੇ ਟਿਕਟ ਦੇ ਕੇ ਇਸ ਇਲੈਕਸ਼ਨ ਵਿੱਚ ਉਤਾਰ ਰਿਹਾ ਸਮੇਂ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਕਿਉਂਕਿ ਆਪਾਂ ਸਾਰੇ ਕਾਂਗਰਸ ਪਾਰਟੀ ਦੇ ਵਫਾਦਾਰ ਤੇ ਤਕੜੇ ਸਪਹੀਆ ਤੇ ਵਰਕਰਾਂ ਤੇ ਇੱਕ ਇੱਕ ਮੇਰਾ ਕਾਂਗਰਸ ਦਾ ਵਰਕਰ ਤਕੜਾ ਹੋ ਕੇ ਇਸ ਇਲੈਕਸ਼ਨ ਵਿੱਚ ਕਾਂਗਰਸ ਤੇ ਜਿੱਥੇ ਮੈਂ ਪਤੌਰ ਉਮੀਦਵਾਰ ਦੇ ਤੌਰ ਤੇ ਇੱਥੇ ਲੜਨੇ ਗਿਆ ਮੇਰੀ ਮਦਦ ਕਰੋਗੇ ਤੇ ਨਾਲ ਮੈਂ ਉਮੀਦ ਵੀ ਕਰਾਂਗਾ ਕਿ ਮੇਰਾ ਛੋਟਾ ਭਰਾ ਕੁਸ਼ਵਾਨ ਜਟੜਨਾ ਤੜਣਾ ਹੋ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪ ਦੀ ਜ਼ਿੰਮੇਵਾਰੀ ਸਮਝਦਾ ਹੋਇਆ ਇਸ ਇਲੈਕਸ਼ਨ ਵਿੱਚ ਆਪਣੀ ਮਦਦ ਕਾਂਗਰਸ ਦੀ ਮਦਦ ਜਿੱਤ ਮੇਰੀ ਦੀ ਮਦਦ ਕਰੇਗਾ ਤੇ ਮੈਨੂੰ ਖੁਸ਼ੀ ਹੈ ਕਿ ਜਿਸ ਤਰੀਕੇ ਨਾਲ ਜੋ ਮਾਹੌਲ ਬਣਿਆ ਉਸ ਮਾਹੌਲ ਨੂੰ ਦੇਖਦੇ ਹੋਏ ਤੇ ਜੋ ਸਾਰਿਆਂ ਦੀ दिली ਖੁਆਇਸ਼ ਤੇ ਤਮੰਨਾ ਸੀ ਖਾਸ ਕਰਕੇ ਖੁਸ਼ਬਾਸ ਦੀ ਕੋਈ ਕੀ ਆਉਣ ਵਾਲੇ 2027 ਦੇ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਦਾ ਕਾਂਗਰਸ ਪਾਰਟੀ ਦਾ ਖੁਸ਼ਬਾਸ ਜਟਾਣਾ 2027 ਦੇ ਵਿੱਚ ਇੱਥੇ ਉਮੀਦਵਾਰ ਹੋਏਗਾ ਅੱਜ ਇਹ ਮੈਦਾਨ ਤਲਵੰਡੀ ਸਾਬੋ ਤੋਂ ਤਲਵੰਡੀ ਸਾਬੋ ਤੋਂ ਸਪਾਸਿੰਗ ਟਟਣਿਆ ਦੋੜ ਦਾ 27 ਦੇ ਵਿੱਚ ਕਾਂਗਰਸ ਦਾ ਉਮੀਦਵਾਰ ਹੋਏਗਾ ਤੇ ਮੈਂ ਡਟ ਕੇ ਗੁਰਮਹਾਰਾਜ ਕਿਰਪਾ ਕਰੇ ਮੈਨੂੰ ਐਮਪੀ ਬਣਾ ਕੇ ਗੁਰਮਹਾਰਾਜ ਦਿੱਲੀ ਭੇਜਨ ਤੁਹਾਡੇ صدਕਾ ਮਿਹਨਤ صدਕਾ ਤੇ ਮੈਂ ਇਹੀ ਉਮੀਦ ਕਰੂੰਗਾ ਕਿ ਮੈਨੂੰ ਐਮਪੀ ਬਣਾ ਕੇ ਭੇਜੋ ਤੇ 2027 ਦੇ ਵਿੱਚ ਮੈਂ ਆਪਦੇ ਛੋਟੇ ਵੀਰ ਨੂੰ ਡਟ ਕੇ ਮਦਦ ਕਰਕੇ ਮੈਂ ਇਹਨੂੰ ਐਮਐਲਏ ਕਾਂਗਰਸ ਤੇ ਠਬਣਾਉਂਗਾ ਇਹ ਅੱਜ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਵਾਦਾ ਵੀ ਕਰਦਾ ਸੋ ਤੁਹਾਡੇ ਸਾਰਿਆਂ ਦਾ ਇੱਕ ਵਾਰ ਫੇਰ ਬੋਲੇ ਹਾਂ ਜੀ ਇੱਕ ਵਾਰ ਫੇਰ ਸਮੁੱਚੀ ਲੀਡਰਸ਼ਿਪ ਦਾ ਤੇ ਤੁਹਾਡੇ ਸਾਰੇ ਹੀ ਜਿੰਨੇ ਵਰਕਰ ਸਹਿਬਾਂ ਨੇ ਤੁਸੀਂ ਇੱਥੇ ਆਏ ਹੋ ਤੁਹਾਡਾ ਮੈਂ तहे ਦਿਲੋਂ ਧੰਨਵਾਦ ਕਰਦਾ ਭਾਈ ਜੀ ਦਾ ਖਾਲਸਾ ਸਾਲਾਂ ਨੂੰ ਪਹਿਲੇ ਮੈਂ ਦੋਨੋਂ ਆਪਣੇ ਛੋਟੇ ਭਾਈਆ

ਸਾਹਿਬ ਸ੍ਰੀ ਵਾਇਕੁਲ ਜੀ ਤੁਹਾਡੇ ਨਾਮਕਾਰ ਤੁਸੀਂ ਅੱਜ ਸਾਰਿਆਂ ਨੇ ਇੱਥੇ ਬਹੁਤ ਬੜੀ ਸ਼ਮੂਲੀਅਤ ਕੀਤੀ ਹੈ ਮੈਂ ਧੰਨਵਾਦ ਕਰਦਾ ਹਾਂ ਔਰ ਧੰਨਵਾਦ ਕਰਦਾ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਕੌਂਸਲ ਦਾ ਰਾਜਵਿੰਦ ਸਿੰਘ ਜੀ ਔਰ ਵਿਰੋਧੀ ਧਿਰ ਦੇ ਨੇਤਾ ਸਰਦਾਰ ਮਰਤਾਪ ਸਿੰਘ ਬਾਜਵਾ ਜੀ ਔਰ ਕੌਂਸਲ ਸਪਾਰਟੀ ਵੱਲੋਂ ਉਮੀਦਵਾਰ ਲੋਕ ਸਭਾ ਮਟੰਡਾ ਤੋਂ ਜੀਤਿੰਦਰ ਸਿੰਘ ਜੀ ਜਿਨ੍ਹਾਂ ਨੇ ਅੱਜ ਇਹ ਪ੍ਰੋਗਰਾਮ ਰੱਖਿਆ ਦੇਖੋ ਗੱਲ ਇਹ ਆ ਵੀ ਇਹਨਾਂ ਨੇ ਵਿਸ਼ਵਾਸ ਜਤਾਇਆ ਇਹ ਗੱਲ ਗਲਤ ਹੈ ਮੇਰੀ ਸੋ ਕੋਈ ਗੱਲ ਨਹੀਂ ਜੇ ਤੱਕ ਸਭ ਖੜ ਕੇ ਬਰਲ ਲੈਂਦੇ ਤੇ ਆਪਣਾ ਹੀ ਫਰਜ਼ ਬਣਦਾ ਆਪਾਂ ਵੀ ਪੂਰਾ ਜੋ ਠੀਕ ਹੈ ਠੀਕ ਹੈ ਜੀ ਬੋਲੇ ਜੀ ਸੋਨਹਾਰ ਸਭ ਸਨਿਹਾਰ ਬਾਹੂ ਸਭ ਸਭ ਖੜੇ ਹੈ ਧਰਤੀ ਤੇ ਖੜੇ ਹੈ ਆ ਦੇ ਵੱਲੋਂ ਅੱਡੀ ਚੋਟੀ ਦਾ ਜੋਰ ਲਾ ਦਿਆ ਹੈ ਗਾ ਥੋੜੀ ਕਿਸਮਤ ਸਾਡੇ ਵੱਲੋਂ ਕਸਰ ਨਹੀਂ ਰਹਿੰਦੀ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਬੱਚਾ ਬੱਚਾ ਬਠੰਡਾ ਲੋਕ ਸਭਾ ਦਾ ਬੋਲਿਆ ਇਹ ਗੱਲ ਗਲਤ ਹੈ ਮੇਰੀ ਬਿਲਕੁਲ ਸਹੀ ਗੱਲ ਜੀ ਆਪਣਾ ਪਹਿਲੇ ਦਿਨੋਂ ਸੂਲ ਰਿਹਾ ਜਾਂ ਨਾਲ ਤੇ ਜਾਂ ਉਲਟ ਦੋਗਲੀ ਰਣਨੀਤੀ ਨਾ ਕੀਤੀ ਹੈ ਤੇ ਨਾ ਕਰੀਏ ਸੋ ਧੰਨਵਾਦ ਹੈ ਔਰ ਵਧਾਈਆਂ ਤੁਹਾਨੂੰ ਟਿਕਟ ਮਿਲਣ ਤੇ ਅੱਜ ਤੋਂ ਤੁਹਾਡੇ ਨਾਲ ਪੂਰਾ ਤੁਹਾਡਾ ਦਿਲੋਂ ਪੂਰੀ ਮਦਦ ਕਰਾਂਗੇ ਤੇ ਆਪਾਂ ਸਾਰਿਆਂ ਨੇ ਪੂਰਾ ਜੋਰ ਲਾਉਣਾ ਮਿੱਤਰੋ ਤੇ ਕੱਲ ਤੋਂ ਪੰਮਿਟਿਕਾ ਬਣਾਉਣਾ ਮੈਨੂੰ ਵੀ ਮੌਕਾ ਮਿਲਿਆ ਇਹਨਾਂ ਨਾਲ ਬੜਾ ਸ਼ੁਭ ਦਿਨ ਮੈਂ ਸਮਝਦਾ ਕਿ ਆਪਣੀ ਜਿਹੜੀ ਸ਼ੁਰੂਆਤ ਹੈ ਇਹ ਆਗਾਜ਼ ਅਸੀਂ ਦਮਦਮਾ ਸਾਥ ਦਸਵੀਂ ਪਾਸ਼ਾਹੀ ਨਾਲ ਜਿਹੜਾ ਜੁੜਿਆ ਹੋਇਆ ਤਖਤ ਹੈ ਸਰ ਜਿਹਦੀ ਸਾਨੂੰ ਬਹੁਤ ਹਮੇਸ਼ਾ ਹੀ ਦੇ ਲੋ ਤੇ ਮਨ ਨੂੰ ਇੱਜ਼ਤ ਤੇ ਸਨਮਾਨ ਰਹਿੰਦਾ ਅੱਜ ਅਸੀਂ ਉਥੇ ਰਕਮਸਤਕ ਹੋਏ ਆ ਗੁਰੂ ਮਾਰਾ ਸਾਹਿਬ ਦੇ ਚਰਨਾਂ 'ਚ ਸਾਰਿਆਂ ਨੂੰ ਪਹਿਲੇ ਸਾਡੀ ਹੁੰਦਾ ਕਿ ਜਿਸ ਕਿਸਮ ਦੇ ਹਾਲਾਤ ਦੇ ਵਿੱਚੋਂ ਸਾਡਾ ਦੇਸ਼ ਚੱਲ ਜਿਸ ਕਿਸਮ ਦੇ ਹਾਲਾਤ ਦੇ ਵਿੱਚੋਂ ਸਾਡਾ ਪੰਜਾਬ ਚੱਲਦਾ ਯੋ ਕਿਸਮ ਦੇ ਹਾਲਾਤ ਪਿਛਲੀ ਸਰਕਾਰ ਨੇ 10 ਸਾਲਾਂ ਸਾਡੀ ਕਿਸਾਨੀ ਦੇ ਤੇ ਖੇਤ ਮਜ਼ਦੂਰਾਂ ਦੇ ਬਣਾਇਆ ਉਹਨਾਂ ਸਾਰੇ ਸਾਡੇ ਕੋਲ ਅੱਜ ਇੱਕ ਮੌਕਾ ਹੈ ਕਿ ਜੇ ਇਹਨਾਂ ਨੂੰ ਰੁਕਣਾ ਅਸੀਂ ਸਾਰੇ ਤਗੜੇ ਹੋ ਕੇ ਉਸ ਜਮਾਤ ਦੀ ਮਦਦ ਕਰੀਏ ਜਿਹੜੇ ਜਾ ਕੇ ਪੰਜਾਬ ਦੇ ਹੱਕ 'ਚ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਹਰ ਕੌਮ ਦਾ ਹਰ ਫਿਰਕੇ ਦੀ ਗੱਲ ਉੱਥੇ ਕਰਦੇ ਤੇ ਤਗੜੇ ਹੋ ਕੇ ਬਕਾਨੇ ਉਤੇ ਕਰਨ ਤਾਂ ਸਾਰੇंनो ਪਹਿਲੇ ਤੁਸੀਂ ਨਕਮਸਤਕ ਹੋਏ ਉਸ ਤੋਂ ਬਾਅਦ ਵੱਡੀ ਖੁਸ਼ੀ ਦੀ ਗੱਲ ਹੈ ਸਾਡੇ ਵਾਸਤੇ ਕਿ ਖੁਸ਼ਬਾਦ ਜਟਾਣਾ ਦੀ ਮੇਰੇ ਅਜ਼ੀਜ਼ ਨੇ ਜਦੋਂ ਮੈਂ ਪ੍ਰਧਾਨ ਸੀ ਇਹਨਾਂ ਦਾ ਜਿਹੜਾ ਪੌਦਾ ਸੀ ਸਿਆਸੀ ਤੌਰ ਤੇ ਤੁਹਾਡੇ ਅਦਾਸ ਨਹੀਂ ਲਾ ਪਾਣੀ ਬਾਅਦ ਦੇ ਵਿੱਚ ਵੜਿੰਗ ਸਾਹਿਬ ਦਿੰਦੇ ਰਹੇ ਨੇ ਤੇ ਹੁਣ ਖਾਦ ਦੇਣ ਦਾ ਕੰਮ ਜਿਹੜਾ ਅਜੀਤ ਮਿੰਦਰ ਜੀ ਕਰਦੇ ਜੀਤ ਮਹਿੰਦਰ ਜੀ ਨੇ ਵਿਸ਼ਵਾਸ ਦਿਵਾ ਦਿੱਤਾ ਪਾਰਟੀ ਲੀਡਰਸ਼ਿਪ ਨੇ ਮਿਸ਼ਕਾਤ ਤੇ ਜਟਾਣਾ ਸਾਹਿਬ ਨੇ ਵਿਸ਼ਵਾਸ ਦਿਵਾ ਦਿੱਤਾ ਇਸ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਇਸ ਪੁੱਤਰ ਸਤਾਨ ਤੇ ਗੁਰੂ ਮਹਾਰਾਜ ਸਾਹਿਬ ਦੀ ਬੱਚੇ ਚ ਹੋਏ ਤਾਂ ਇਹ ਕੰਮ ਹੋ ਗਿਆ ਤੇ ਇਹ ਕੰਮ ਹੋਏ ਸਮੇਂ ਲੋਕ ਕਿ ਗੁਰੂ ਮਹਾਰਾਜ ਸਾਹਿਬ ਨੇ ਆਂਦੇ ਟਾਈਮ ਚ ਵੱਡੀ ਬਖਸ਼ਿਸ਼ ਕੀਤੀ ਆਪਣੇ ਛੋਟੇ ਵੀਰ ਦਾ ਮੋਰਚਾ ਜਿਹੜਾ ਰਾਜਾ ਵਿਡਿੰਗਜੀ ਦਾ ਤੁਹਾਡਾ ਦਾਸ ਆਪ ਸਾਹਮਣੇ ਕਰ ਦਵੇ ਮੈਂ ਉੱਥੇ ਬੈਠਾਂਗਾ ਸੰਭਾਂਗਾ ਬਾਕੀ ਵੀ ਸਾਰਾ ਕੁਝ ਗੁਰੂਬਾਰਾ ਸਾਹਿਬ ਦੇ ਹੱਥਾਂ 'ਚ ਬਟ ਅਸੀਂ ਚਾਹਨੇ ਉਹਨਾਂ ਤਾਕਤਾਂ ਨੂੰ ਬਾਹਰ ਰੱਖਣਾ ਜਿਨ੍ਹਾਂ ਨੇ ਪੰਜਾਬ ਤੇ ਉਥ ਭਾਰੀ ਵਿਤਕਰੇ ਪਿਛਲੇ 10 ਸਾਲਾਂ ਚ ਕੀਤੇ ਨੇ ਐਨਾ ਹੀ ਕਹਿੰਦਾ ਹੋਇਆ ਮੈਂ ਸਮੁੱਚੇ ਕਾਂਗਰਸ ਦੇ ਵਰਕਰਾਂ ਨੂੰ ਸਾਥੀਆਂ ਨੂੰ ਬੇਨਤੀ ਕਰਦਾ ਸਾਰੀਆਂ ਪੁਰਾਣੇ ਮਤ ਭੇਦ ਆਪਾਂ ਪਲਾ ਕੇ ਤਕੜੇ ਹੋ ਇੱਕ ਹੋ ਕੇ ਇਸ ਇਲੈਕਸ਼ਨ ਦੇ ਵਿੱਚ ਉਸ ਹਸਾਬ ਨਾਲ ਲੜਾਈ ਲੜੀਏ ਜਿਸ ਤਰ੍ਹਾਂ ਪੰਜਾਬੀ ਤੇ ਖਾਲਸੇ ਜਿੰਨ ਜਿਹੜੀ ਪਛਾਣ ਹੈ ਉਹਨਾਂ ਨੂੰ ਇਹਨੇ ਕਹਿੰਦਾ ਹੋਇਆ ਮੈਂ ਸਾਰੇ ਵੀਰਾਂ ਦਾ ਭਰਾਵਾਂ ਦਾ ਪ੍ਰਸਤ ਆਪਣੇ ਭਾਈਆਂ ਦਾ ਸਾਡੀਆਂ ਭੈਣਾਂ ਦਾ ਬਹੁਤ ਬਹੁਤ ਮਸ਼ਕੂਰ ਆ ਇਸ ਖੁਸ਼ੀ ਦੇ ਮੌਕੇ ਵਿੱਚ ਉਹ ਸ਼ਰੀਕ ਹੋਏ ਨੇ ਤੋਂ ਇਹਨੇ ਕਹਿੰਦਾ ਹੋਇਆ ਮੈਂ ਇਜਾਜ਼ਤ ਲੈਂਦਾ ਵਾਹਿਗੁਰੂ ਜੀ